100 ਲੀਟਰ ਦੀ ਟੈਂਕੀ ਆ ਤੇ ਖੂਬੀਆਂ ਹੈਗੀਆਂ ਟਰੈਕਟਰ ਦੇ ਵਿੱਚ ਬਾਹਲੀਆਂ, ਸਪੀਡਾਂ ਹੈਗੀਆਂ 48 ਤੇ ਚੱਲਿਆ ਵੀ ਬਾਹਲਾ ਘੱਟ ਆ ਯਾਰ।
ਹਾਂ ਜੀ।
900 ਘੰਟਾ, 900 ਘੰਟਾ ਚੱਲਿਆ, 24 ਮਾਡਲ ਆ।
900 900।
45,000 ਮਾਨਤਾਨ ਹੋ ਜੂ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ, 70 HP ਦੇ ਵਿੱਚ ਆ ਗਿਆ ਇਹ।
ਫੋਰ ਵੀਲ ਦੇ ਵਿੱਚ ਆ ਗਿਆ, ਬਾਕੀ 3 ਸਪੀਡ ਦੇ ਵਿੱਚ ਆ ਗਿਆ।
ਖੂਬੀਆਂ ਟਰੈਕਟਰ ਦੇ ਵਿੱਚ ਸਾਰੀਆਂ ਹੀ ਆ, 30,000 ਰੁਪਿਆ ਮਾਨਤਾਨ ਹੋ ਜੂ ਫਾਰਮ ਟਰੈਕ ਦੇ ਵਿੱਚੋਂ। 3 ਸਪੀਡ ਦੇ ਵਿੱਚ ਆ, ਕਰਾਰੋ ਹਿੱਸੇ ਦੇ ਵਿੱਚ ਆ ਤੇ ਪਲੇਟਫਾਰਮ ਵੀ ਜਿਵੇਂ ਕਹਿੰਦੀ ਬਾਕੀ ਫਾਰਮ ਟਰੈਕ ਆਉਣ ਲੈਦਾ ਲੱਗਿਆ ਵਾ, ਚੇਂਜਰ ਗੇਅਰ ਦੇ ਵਿੱਚ ਆ।
ਹਾਂ, ਚੇਂਜਰ ਗੇਅਰ ਚ ਆ।
ਆਹ ਯਾਰ ਲੈਦੀ ਪੀਸ ਲਾਈ ਬੈਠਾ,
ਬਸ ਇਹ ਤਾਂ ਮਿਲਦਾ ਹੀ ਨਹੀਂ ਬਾਈ, ਇਹ ਤਾਂ ਸਾਲ ਚ ਦੋ ਦਿਨ ਹੀ ਵੇਚਦੇ ਆ ਇਹ ਜੇ।
ਦੋ ਤਿੰਨ ਹੀ ਵੇਚਦੇ ਆ। 20 ਮਾਡਲ ਆ ਮਿੱਤਰੋ, 1100 ਘੰਟਾ ਚੱਲਿਆ, 3730 ਹਾਲੈਂਡ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਬਿੱਲੀ ਤਲਵੰਡੀ ਦੇ ਵਿੱਚ, ਜ਼ਿਲ੍ਹਾ ਲੱਗਦਾ ਮਿੱਤਰੋ ਬਰਨਾਲਾ, ਤੇ ਨਾਲ ਆਪਣੇ ਬਾਈ ਜੋਬਨ। ਹੋਰ ਜੋਬਨ ਕੀ ਹਾਲ ਚਾਲ ਆ ਬਾਈ?
ਵਧੀਆ ਬਾਈ ਵਧੀਆ।
ਤੇ ਬਾਈ ਕੋਲ ਟਰੈਕਟਰ ਹੁੰਦੇ ਆ ਬਹੁਤ ਸਾਫ਼ ਤੇ ਟਰੈਕਟਰ ਤੁਹਾਨੂੰ ਸਾਰੇ ਦਿਖਾਵਾਂਗੇ। ਮੈਨੂੰ ਲੱਗਦਾ ਜੋਬਨ ਯਾਰ ਜਿਹੜੇ ਸਿਰੇ ਵਾਲੇ ਬ੍ਰਾਂਡ ਆ ਸਾਰੀ ਖੜਾ ਹੀ ਖੜਾ ਹਨਾ, ਜੌਂਡੀਅਰ ਵੀ, ਸਵਰਾਜ ਵੀ, ਹਾਲੈਂਡ ਵੀ ਮਿਲ ਜੂ।
ਹਾਂ, ਸਾਰੇ ਸਾਰੇ ਸਿਰੇ ਵਾਲੇ।
ਤੇ ਮੈਨੂੰ ਇੱਕ ਐਂ ਦੱਸ ਦੇ ਸ਼ੁਰੂ ਚ ਜੋਬਨ, ਪੁਰਾਣਾ ਕੱਟ ਲੈਣਾ ਵਿੱਚ ਲੋਨ ਦੀ ਸੁਵਿਧਾ ਵੀ ਹੈਗੀ ਆ।
ਹਾਂ ਹਾਂ, ਕੱਟ ਲੈਂਦੇ ਆ ਬਾਈ, ਲੋਨ ਵੀ ਕਰਵਾ ਦਿੰਦੇ।
ਤੇ ਪਹਿਲਾਂ ਆਪਾਂ ਜਿਵੇਂ ਮਾਲਵੇ ਏਰੀਏ ਦੇ ਵਿੱਚ ਜਿਹੜੀ ਸ਼ਾਨ ਆ ਪੂਰੀ, ਸਭ ਤੋਂ ਵੱਧ ਮਾਰਕੀਟ ਆ ਮਾਲਵੇ 'ਚ, ਸਭ ਤੋਂ ਵੱਧ ਵਿਕਣ ਵਾਲਾ ਟਰੈਕਟਰ ਆ, ਉਹ ਤੋਂ ਲੱਗੇ ਆ ਵੀਡੀਓ ਕਰਨ ਹਨਾ।
ਹਾਂਜੀ।
ਜੋ ਬਣਾਇਆ ਦੱਸ ਕਿੰਨਾ ਮਾਡਲ ਆ? 855
ਇਹ 5 ਮਾਡਲ ਆ ਬਾਈ, 2005।
2005 ਮਾਡਲ ਆ। ਟਾਇਰ ਗੁਡੀਅਰ ਦੇ ਨਵੇਂ ਆ ਹਨਾ, ਅਗਲੇ ਟਾਇਰ ਤਾਂ ਜਮਾ ਨਵੇਂ ਆ, ਪਿਛਲੇ ਟਾਇਰ ਵੀ ਚੌਕੜੀ ਗੁਡੀਅਰ ਦਾ।
ਨਵੇਂ ਨਵੇਂ ਆ, ਮੂਹਰਲੇ ਟਾਇਰ ਜਮੇ। ਹਾਂ ਹਾਂ,
ਤੇ ਟਰੈਕਟਰ ਪਿਆ ਪੂਰਾ ਚੰਗਾ, 2005 ਮਾਡਲ ਆ, ਠੀਕ ਹੈ, ਸਾਰਾ ਓਰੀਜਨਲ ਆ
ਸਾਰਾ ਟਰੈਕਟਰ ਓਰੀਜਨਲ ਆ, 5 ਮਾਡਲ। ਹਾਂ, 20 ਮਾਡਲ ਵਰਗੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਤੇ ਮੋਟੇ ਗੋਡਿਆਂ ਵਾਲਾ ਆ ਗਿਆ ਇਹ।
ਹਾਂ, ਕਿਤੇ ਜਰ ਨਹੀਂ, ਬਾਹਰ ਪੰਪ ਵਾਲਾ ਗਾ।
ਠੀਕ ਹੈ, ਬਾਹਰ ਪੰਪ, ਕਿਰਲੋਸਕਰ ਇੰਜਣ, ਪੰਜਾਬ ਨੰਬਰ,
ਹਾਂ, ਕ੍ਰਾਸ ਕੱਟ ਇੰਜਨ ਵਾਲਾ, ਕ੍ਰਾਸ ਕਰ ਚੈੱਕ ਕਰਾ ਦੇ ਇੱਧਰ।
ਕਿਰਲੋਸਕਰ ਦੀ ਮੋਹਰ ਜੀ ਆ ਪਈ ਲੱਗੀ, ਕਿਰਲੋਸਕਰ ਇੰਜਣ ਦੇ ਵਿੱਚ ਆ, 5 ਮਾਡਲ ਆ ਜੀ, PB number ਆ।
ਹਾਂ, ਰੈਕੋਰਡ ਦਾ ਨੰਬਰ ਆ PB 56।
ਤੇ ਕਿੰਨੀ PB 56 Raikot ਦਾ ਨੰਬਰ ਆ। ਤੇ ਡਿਮਾਂਡ ਮੋੜ ਕਿੰਨੀ ਆ ਫਿਰ ਇਹਦੀ,
ਡਿਮਾਂਡ ਇਹਦੀ 2,85,000 ਆ, 270 ਦਾ ਦੇ ਦਾਂਗੇ।
ਕਿੰਨੇ ਦਾ ਹੋ ਜੂ ਮੌਕੇ ਤੇ? 2,70,000 ਦਾ ਲੈ ਜਾਓ ਮਿੱਤਰੋ, 85 ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਹੋ ਜੂ।
ਹਾਂਜੀ
ਤੇ ਅੱਗੇ ਆ ਗਿਆ ਜੀ 60-60 ਫਾਰਮ ਟਰੈਕ ਆ, ਇਹਦੇ ਬਾਰੇ ਪਾਈ ਚਾਨਣਾ।
ਹਾਂਜੀ। ਇਹ 2015 ਮਾਡਲ ਆ, ਸਭ ਤੋਂ ਪਹਿਲੀ ਗੱਲ।
ਟੌਪ ਵਾਲਾ ਮਾਡਲ ਹੀ ਆ ਗਿਆ ਜਿਵੇਂ ਕਹਿ ਦਈਏ,
ਹਾਂ, ਤੇ 3 ਸਪੀਡ ਆ, ਕਰਾਰੋ ਹਿੱਸੇ 'ਚ ਬਹੁਤ ਘੱਟ ਮਿਲਦਾ ਫਾਰਮ ਟਰੱਕ 14 15 'ਚ।
ਠੀਕ ਹੈ, 3 ਸਪੀਡ ਦੇ ਵਿੱਚ ਆ, ਕਰਾਰੋ ਹਿੱਸੇ ਦੇ ਵਿੱਚ ਆ ਤੇ ਪਲੇਟਫਾਰਮ ਵੀ ਜਿਵੇਂ ਕਹਿੰਦੀ ਬਾਕੀ ਫਾਰਮ ਟਰੈਕ ਆਉਣ ਲੈਦਾ ਲੱਗਿਆ ਵਾ, ਚੇਂਜਰ ਗੇਅਰ ਦੇ ਵਿੱਚ ਆ।
ਹਾਂ, ਚੇਂਜਰ ਗੇਅਰ 'ਚ ਆ। 60 HP ਆ, ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ 65 ਪੈਸੇ ਆ।
ਠੀਕ ਹੈ, ਮਗਰਲੇ ਟਾਇਰ ਹੈਗੇ ਆ ਜੀ 65 ਪੈਸੇ, ਅਗਲੇ ਟਾਇਰ ਹੈਗੇ ਆ ਨਵੇਂ, ਟੌਪ ਵਾਲਾ ਮਾਡਲ ਆ, ਸੁਪਰ ਮੈਕਸ
ਹਾਂ, ਸੁਪਰ ਮੈਕਸ ਆ, ਹਾਈ ਕਪੈਸਿਟੀ ਲਿਫਟ ਵਾਲਾ ਇਹ
ਕਿਆ ਹਾਈ ਕਪੈਸਿਟੀ ਲੈਫਟ ਆ ਗਈ, ਪਾਵਰ ਸਟੀਅਰਿੰਗ ਆ ਤੇ ਬਾਕੀ ਟਰਬੋ ਆ ਹੈ,
ਸੁਪਰ ਮੈਕਸ। ਹਾਂ ਹਾਂ, ਟਰਬੋ, ਇੰਟਰਕੂਲਰ ਸਾਰਾ ਕੁਝ ਹੁੰਦਾ।
ਕੰਪਨੀ ਫਿਟਡ ਹੀ ਆਉਂਦਾ ਇਹਦੇ, ਕੰਪਨੀ ਫਿਟਡ ਟਰਬੋ ਆ।
ਹਾਂ ਹਾਂ ਹਾਂ, 24 ਸਪੀਡਾਂ, ਤੇਲ ਬ੍ਰੇਕ, ਹਾਈ ਕਪੈਸਿਟੀ ਲਿਫਟ, ਸਾਰਾ ਕੁਝ।
ਠੀਕ ਹੈ, ਤਾਂ ਸਪੀਡਾਂ ਹੀ ਬੜੀਆਂ ਹੋ ਗਈਆਂ, 24 ਸਪੀਡਾਂ ਦਾ ਫਿਰ 4 ਸਪੀਡ ਹੋ ਗਿਆ ਜਿਵੇਂ ਕਹਦੀ ਹੈ ਨਾ।
ਹਾਂ ਹਾਂ, 24 ਸਪੀਡ। ਹਾਂ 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 ਹਾਂ।
ਤੇ ਐਂ ਦਾ ਸੋਹਣੀ ਡਿਮਾਂਡ ਮੂਰ ਕਿੰਨੀ ਆ?
ਡਿਮਾਂਡ ਇਹਦੀ 4.25 ਲੱਖ ਰੁਪਈਆ ਤੇ 3,95,000 ਰੁਪਏ ਦਾ ਆਪਾਂ 15 ਮਾਡਲ ਟਰੈਕਟਰ ਦੇ ਦਾਂਗੇ।
ਠੀਕ ਹੈ। 3,95,000 ਦਾ ਲੈ ਜਾਓ ਮਿੱਤਰੋ। ਜਿਵੇਂ ਕਿ ਖੂਬੀਆਂ ਟਰੈਕਟਰ ਦੇ ਵਿੱਚ ਸਾਰੀਆਂ ਹੀ ਆ, 30,000 ਰੁਪਿਆ ਮਾਨਤਾਨ ਹੋ ਜੂ ਫਾਰਮ ਟਰੈਕ ਦੇ ਵਿੱਚੋਂ 60 60 ਚੋਂ। ਤੇ ਹੁਣ ਜੇ ਕੋਈ ਵੀਰ ਕਹਿੰਦਾ ਵੀ ਮੈਂ 60 55 ਲੈਣਾ, ਇੱਧਰਲੇ ਪਾਸੇ 60 55 ਵੀ ਖੜਾ। ਇਹ ਕਿੰਨਾ ਮਾਡਲ ਆ ਜੋਬਨ?
ਹਾਂ, ਇਹ ਵੀ ਖੜਾ। ਇਹ 17 ਮਾਡਲ ਆ, ਬਠਿੰਡਾ ਨੰਬਰ ਆ, ਫਸਟ ਓਨਰ ਦਾ ਇਹ ਵੀ।
ਠੀਕ ਹੈ, ਫਸਟ ਓਨਰ ਦਾ। ਤੇ ਬਾਕੀ ਮਿੱਤਰੋ ਐਕਸਟਰਾ ਟਾਰਕ ਵਾਲਾ ਆ ਗਿਆ ਇਹ।
ਹਾਂ, T20 super Max.
T20 Super Max speed ਇਹਦੀ ਵੀ ਜਿਵੇਂ ਕਿ ਢੱਠੇ ਝੋਟੇ ਵਾਲੀ ਆ ਗਿਆ।
ਹਾਂ, ਝੋਟੇ ਵਾਲਾ, ਨਾਲ ਦੇ ਟਾਇਰ ਆ ਟਰੈਕਟਰ ਦੇ ਇੰਨੇ।
ਨਾਲ ਦੇ ਟਾਇਰ ਆ ਟਰੈਕਟਰ ਦੇ। ਇਹਦਾ ਯਾਰ ਜਿਵੇਂ ਕਹਦੀਏ ਜੋਬਨ ਸਾਂਭ ਜੀ ਚੱਲਿਆ ਲੱਗਦਾ ਟਰੈਕਟਰ ਹੈ ਨਾ, ਸਾਫ ਪਿਆ ਪੂਰਾ।
ਹਾਂ, ਸਾਂਭ ਜੀ ਪੂਰਾ ਸਾਂਭ ਪਿਆ, 20 ਸਪੀਡਾਂ ਵਾਲਾ, 16 ਪਲੱਸ 4 T20।
ਠੀਕ ਹੈ, 20 ਸਪੀਡਾਂ ਦੇ ਵਿੱਚ ਆ। ਅਗਲੇ ਟਾਇਰ ਲੱਗਿਆ ਜੀ ਜਹਾਜ਼ੀ ਤੇ ਨੰਬਰ ਪੰਜਾਬ ਆ।
ਹੈ ਵੀ ਝੋਟੇ ਗੇਅਰ ਵਾਲਾ, ਮੂਹਰੇ ਵੀ ਝੋਟਾ ਹੀ ਲਿਖਿਆ।
ਠੀਕ ਹੈ, ਮੂਹਰੇ ਵੀ ਝੋਟਾ ਲਿਖਿਆ ਤੇ ਬਠਿੰਡੇ ਦਾ ਨੰਬਰ ਆ ਟਰੈਕਟਰ ਦਾ।
ਹਾਂ,
ਤੇ ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਇਹਦੀ 5.5 ਲੱਖ ਰੁਪਈਆ, 5,25,000 ਰੁਪਏ ਦਾ ਦੇ ਦਾਂਗੇ।
ਕਿੰਨੇ ਦਾ ਹੋ ਜੂ? 5,25,000 ਦਾ ਇਹ ਲੈ ਜਾਓ ਮਿੱਤਰੋ। ਤੇ ਆਹ ਯਾਰ ਲੈ ਦੀ ਪੀਸ ਲਾਈ ਬੈਠਾ,
ਬਸ ਇਹ ਤਾਂ ਮਿਲਦਾ ਹੀ ਨਹੀਂ ਬਾਈ, ਇਹ ਤਾਂ ਸਾਲ ਚ 2 ਦਿਨ ਹੀ ਵੇਚਦੇ ਆ ਇਹ ਜੇ।
ਦੋ ਤਿੰਨ ਹੀ ਵੇਚਦੇ ਆ। ਤੇ ਇਹਦੇ ਬਾਰੇ ਪਾਈ ਚੱਲਣਾ, ਮਾਡਲ ਕਿੰਨਾ ਤੇ ਖੂਬੀਆਂ ਕਿਹੜੀਆਂ?
ਮਾਡਲ ਇਹ 10 ਦੇ ਲਾਸਟ ਦਾ, ਮੈਨੂਫੈਕਚਰ ਡੇਟ ਆ, ਕਾਪੀ ਇਹਦੀ 11 ਦੀ ਹੈ।
ਠੀਕ ਹੈ,
ਸਭ ਤੋਂ ਵੱਡੀ ਗੱਲ ਪਾਸਿੰਗ ਪਈ ਆ, 1 ਮਹੀਨੇ ਦੀ ਨਾ ਹੋ ਜਾਊਗਾ।
ਪਾਸਿੰਗ ਪਈ ਆ, ਨਾ ਹੋ ਜੂ। ਇਹ 70 HP ਦੇ ਵਿੱਚ ਆ,
70 HP ਚ ਆ, 4x4 ਚ ਆ, ਆਮ ਇਹ 2 ਸਪੀਡ ਚ ਹੁੰਦੇ ਆ, ਇਹ 3 ਸਪੀਡ ਆ।
3 ਸਪੀਡ ਦੇ ਵਿੱਚ ਆ, 4x4 ਆ ਤੇ HP ਵੀ 70 ਆ।
HP ਵੀ 70 ਆ।
ਤੇ ਜਿਵੇਂ ਕਹਿ ਦਈਏ ਯਾਰ ਜ਼ੋਰ ਤਾਂ ਬਾਹਲਾ ਹੋਊ ਇਹਦੇ ਚ, ਬਾਕੀ ਵੇਟ ਬੂਟ ਲੱਗੇ ਵੇ ਆ, ਨਾਲ ਹੀ ਦੇਣੇ ਆ।
ਹਾਂ, ਇਹ ਨਾਲ ਹੀ ਦੇਣੇ ਆ।
PB04 Faridkot ਦਾ ਨੰਬਰ ਆ ਟਰੈਕਟਰ ਦਾ ਮਿੱਤਰੋ। ਤੇ ਇਹਦੀ ਡਿਮਾਂਡ ਡਮੂੰਡ ਕਿੰਨੀ ਆ ਫਿਰ?
ਡਿਮਾਂਡ ਇਹਦੀ 5,95,000 ਆ,
ਠੀਕ ਹੈ, ਕਿੰਨੇ ਦਾ ਹੋ ਜੂ?
5.5 ਲੱਖ ਰੁਪਏ ਦਾ ਟਰੈਕਟਰ ਆਪਾਂ ਦੇ ਦਾਂਗੇ।
45,000 ਮਾਨਤਾਨ ਹੋ ਜੂ ਮਿੱਤਰੋ। ਆਹ ਟਰੈਕਟਰ ਦੇ ਵਿੱਚੋਂ 70 HP ਦੇ ਵਿੱਚ ਆ ਗਿਆ ਇਹ,
4 ਵੀਲ ਦੇ ਵਿੱਚ ਆ ਗਿਆ, ਬਾਕੀ 3 ਸਪੀਡ ਦੇ ਵਿੱਚ ਆ ਗਿਆ।
3 ਸਪੀਡ ਦੇ ਵਿੱਚ ਆ। ਤੇ ਸ਼ੇਅਰ ਕਰ ਦਿਓ ਕਰਾਂ ਵੀਡੀਓ ਦੱਬ ਕੇ।
ਹਾਂਜੀ,
ਜਿਵੇਂ ਕਿ ਹੁਣ ਵੱਡੇ ਵੱਡੇ ਟਰੈਕਟਰ ਆਉਣ ਲੱਗ ਗਏ ਤੇਰੇ ਭਾਈ। 6510 ਖੜਾ ਹੌਲੈਂਡ, ਇਹ ਵੀ 4x4 ਆ ਗਿਆ।
ਹਾਂ ਬਈ ਇਹ, ਹਾਂ, ਇਹ ਵੀ 4x4 ਆ, ਇਹ 22 ਚ ਬੰਦ ਹੋ ਗਿਆ 6510।
ਠੀਕ ਹੈ, 22 ਚ ਬੰਦ ਹੋ ਗਿਆ ਤੇ ਟਾਇਰ ਵੀ ਰੇਡੀਅਲ ਲੱਗੇ ਹੋਏ ਆ ਪਿੱਛੇ ਤਾਂ ਕਹਿੰਦੇ ਹੁੰਦੇ ਆ ਮਿੱਤਰੋ।
ਮਗਰਲੇ ਟਾਇਰ ਨਾਲ ਦੇ ਹੀ ਨੇ, ਮੂਹਰਲੇ ਜਮਾਂ ਨਵੇਂ ਨੇ।
ਠੀਕ ਹੈ, ਮੂਹਰਲੇ ਨਵੇਂ, ਅਗਲੇ ਟਾਇਰ ਹੈਗੇ MRF ਦੇ, MRF ਟਾਇਰਾਂ ਦੇ ਉੱਤੇ ਹਜੇ ਉਵੇਂ ਹੀ ਪਿਆ। ਨੰਬਰ ਪੰਜਾਬ ਹੀ ਆ,
ਨੰਬਰ ਪੰਜਾਬ ਬਰਨਾਲੇ ਦਾ ਨੰਬਰ।
ਬਰਨਾਲੇ ਦਾ ਨੰਬਰ ਆ, PV number ਦੇ ਵਿੱਚ ਆ। ਬਾਕੀ ਮਿੱਤਰੋ ਛਤਰੀ ਛੁਤਰੀ ਸਾਰੀ ਅਸੈਸਰੀ ਯਾਰ ਨਾਲ ਹੀ ਮਿਲੂ ਤੁਹਾਨੂੰ। ਮਾਡਲ ਤੇ ਰੇਟ ਕਿੰਨਾ ਇਹਦਾ ਐਂ ਦੱਸੀ ਹੁਣ।
ਮਾਡਲ 20 ਆ, 65 HP ਆ, 3 ਸਪੀਡ ਆ, ਚੇਂਜਰ ਗੇਅਰ ਚ ਆ।
65 HP ਦੇ ਵਿੱਚ ਆ, ਮਾਡਲ 20, 3 ਸਪੀਡ ਆ, ਚੇਂਜਰ ਗੇਅਰ ਹੈ। ਕਿੰਨੀ ਡਿਮਾਂਡ ਆ?
ਡਿਮਾਂਡ ਇਹਦੀ 895 ਆ, 8.5 ਲੱਖ ਰੁਪਏ ਦਾ ਦੇ ਦਾਂਗੇ।
8.5 ਲੱਖ ਦਾ ਲੈ ਜਾਓ ਮਿੱਤਰੋ, 45,000 ਮਾਨਤਾਨ ਇਹਦੇ ਚ ਹੋ ਜੂ।
ਹਾਂਜੀ,
ਤੇ ਅੱਗੇ ਆ ਗਿਆ ਜੀ ਹੌਲੈਂਡ 3630 ਸਪੈਸ਼ਲ ਐਡੀਸ਼ਨ, ਇਹ ਕਿੰਨਾ ਮਾਡਲ ਆ?
ਇਹ ਮਾਡਲ 2020 ਆ, ਸਾਰਾ ਟਰੈਕਟਰ ਓਰੀਜਨਲ ਆ,
2020 ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਆ ਤੇ ਟਾਇਰ ਤਾਂ ਫਿਰ ਨਾਲ ਦੀ ਹੋਣਗੇ ਜੋ ਬਣਾਣਾ।
55 HP ਵਾਲਾ, ਨਾਲ ਦੇ ਨਾਲ ਦੇ ਨੇ। ਮਾਰਕਾ ਚੈੱਕ ਕਰਾ ਦੇ ਚਾਹੇ,
ਠੀਕ ਹੈ, PB 11 number ਦੇ ਵਿੱਚ ਆ, ਟਾਇਰ ਹੈਗੇ ਆ ਨਾਲ ਦੇ ਟਰੈਕਟਰ ਦੇ।
ਆਹ ਮਾਰਕਾ ਚੈੱਕ ਕਰਾ ਦੇ 20 ਦਾ।
20 ਦਾ ਇਧਰਲੇ ਪਾਸੇ ਮਾਰਕਾ ਦਿਖਾ ਦੀ ਤੇ ਬਾਕੀ ਇਧਰਲੇ ਪਾਸੇ ਪਿੱਛੋਂ ਲਿੰਕਾਂ ਲੂੰਕਾਂ ਦਾ ਪੂਰਾ ਹਿਸਾਬ ਪਿਆ ਟਰੈਕਟਰ।
ਪੂਰਾ ਸਾਹਿਬ 1100 ਘੰਟਾ ਹੀ ਚੱਲਿਆ ਹਲੇ ਸਿਰਫ।
ਸਿਰਫ 20 ਮਾਡਲ ਆ ਮਿੱਤਰੋ, 1100 ਘੰਟਾ ਚੱਲਿਆ, 3730 ਹਾਲੈਂਡ। ਜੇ ਗੱਲ ਕਰੀਏ 1100 ਘੰਟਾ 5 ਸਾਲਾਂ 'ਚ ਜੇ ਚੱਲਿਆ, ਬੰਦੇ ਨੇ ਆਪਦੀ ਆਪਦੀ ਵਾਹੀ ਕਰੀ ਵੀ ਆ।
3 ਸਪੀਡ ਆ, ਰਿਵਰਸ PTO ਵਾਲਾ, ਜੂਜੀ ਗੇਅਰ ਆ।
ਜੂਜੀ ਗੇਅਰ ਦੇ ਵਿੱਚ ਆ। ਤੇ ਡਿਮਾਂਡ ਕਿੰਨੀ ਆ ਇਹਦੀ ਜੋਬਨ?
ਡਿਮਾਂਡ ਇਹਦੀ 7.25 ਲੱਖ ਆ।
ਕਿੰਨੇ ਦਾ ਹੋ ਜੂ?
6 ਲੱਖ ਤੇ 90,000 ਰੁਪਏ ਦਾ ਦੇ ਦਾਂਗੇ।
7.25 ਲੱਖ ਡਿਮਾਂਡ ਆ, 690 ਦਾ ਲੈ ਜਾਓ, 35,000 ਮਾਨਤਾਨ ਹੋ ਜੂ ਆਹ ਟਰੈਕਟਰ ਦੇ ਵਿੱਚੋਂ। ਤੇ ਪਹਿਲਾਂ ਹੁਣ ਹਾਲੈਂਡ ਕੋਲ ਹੀ ਆ ਜਾ, ਇੱਧਰ 55 10 ਲਾਈ ਬੈਠਾ। ਇਹ ਜਿਵੇਂ ਕਹਿੰਦੀ ਉਹਦੇ ਵਾਂਗੂ ਹੀ ਆ ਗਿਆ, ਬਸ ਉਹ 4x4 ਹੈ।
ਇਹ
55 10 ਆ ਗਿਆ ਜੀ, 55 HP ਦਾ ਹਨਾ।
ਉਹ ਫੋਰ ਇਹ ਜਿਹੜੇ ਵੀਰ ਨੇ ਨਵਾਂ ਲੈਣਾ, 4 ਲੱਖ ਰੁਪਏ ਦਾ ਘੱਟੋ ਘੱਟ ਆਪਾਂ ਫਾਇਦਾ ਕਰ ਦਾਂਗੇ ਇਹਦਾ।
ਠੀਕ ਹੈ, ਜੇ ਨਵਾਂ ਲੈਣ ਜਾਂਦੇ ਹੋ ਇਹ ਟਰੈਕਟਰ ਮਿੱਤਰੋ, 4 ਲੱਖ ਦਾ ਫਾਇਦਾ ਹੋ ਜੂ ਤੁਹਾਡਾ।
ਤੇ ਮਾਡਲ ਵੀ 24 ਆ,
ਮਾਡਲ ਵੀ 24 ਮਾਡਲ ਆ, ਚੱਲਿਆ ਕਿੰਨਾ?
24 ਮਾਡਲ ਆ। ਚੱਲਿਆ 900 ਘੰਟਾ,
ਸਿਰਫ ਤੇ ਸਿਰਫ 900 ਘੰਟਾ ਚੱਲਿਆ ਵਾ ਟਰੈਕਟਰ ਮਿੱਤਰੋ। ਤੇ ਸਪੀਡਾਂ ਇਹਦੀਆਂ ਮੈਨੂੰ ਲੱਗਦਾ 4 ਸਪੀਡ ਹੋਣਗੀਆਂ।
ਸਪੀਡਾਂ 48 ਆ।
48।
ਹਾਂ, ਜੂਜੀ ਪਲੱਸ ਕਰੀਪਰ ਆ। ਆਹ ਗੇਅਰ ਚੈੱਕ ਕਰਾ ਦੇ ਇਹਦਾ, ਆਹ ਹੁੰਦਾ
ਠੀਕ ਹੈ, ਇਧਰਲੇ ਪਾਸੇ ਮਾੜਾ ਜਿਹਾ ਨਿਗਾਹ ਮਰਵਾ ਹੁਣ। ਠੀਕ ਹੈ, ਹਾਂਜੀ,
ਆ ਉਹ ਜਿਹੜਾ ਛੋਟਾ ਲੀਵਰ ਆ, ਉਹ ਜੂਜੀ ਤੇ ਕਰੀਪਰ ਆ।
ਜੂਜੀ ਤੇ ਕਰੀਪਰ ਜਿਵੇਂ ਕਹੀਏ ਦੋਨੇ ਆ ਵਿੱਚ ਇਹਦੇ।
ਹਾਂਜੀ,
ਸਪੀਡਾਂ ਹੋ ਗਈਆਂ 48 ਟਰੈਕਟਰ ਦੀਆਂ, ਚੇਂਜਰ ਵਾਲਾ ਆ ਗਿਆ ਬਾਕੀ।
ਚੇਂਜਰ ਵਾਲਾ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਤੇ 100 ਲੀਟਰ ਡੀਜ਼ਲ ਟੈਂਕ ਵਾਲਾ।
100 ਲੀਟਰ ਦੀ ਤਾਂ ਡੀਜ਼ਲ ਟੈਂਕੀ ਆ ਟਰੈਕਟਰ ਦੀ, ਤਾਂ ਜਿਵੇਂ ਕਹੀਏ ਜਹਾਜ਼ ਹੀ ਆ ਟਰੈਕਟਰ।
ਹਾਂ ਹਾਂ, ਜਹਾਜ਼
100 ਲੀਟਰ ਦੀ ਟੈਂਕੀ ਆ ਤੇ ਖੂਬੀਆਂ ਹੈਗੀਆਂ ਟਰੈਕਟਰ ਦੇ ਵਿੱਚ ਬਾਹਲੀਆਂ, ਸਪੀਡਾਂ ਹੈਗੀਆਂ 48 ਤੇ ਚੱਲਿਆ ਵੀ ਬਾਹਲਾ ਘੱਟ ਆ ਯਾਰ, 900 ਘੰਟਾ, 900 ਘੰਟਾ ਚੱਲਿਆ, 24 ਮਾਡਲ ਆ।
900 900
ਤੇ ਨੰਬਰ ਹੈਗਾ ਪੰਜਾਬ PB 15 ਅਬੋਹਰ ਦਾ ਨੰਬਰ ਆ।
24 ਮਾਡਲ ਆ Abohar ਦਾ।
ਤੇ ਡਿਮਾਂਡ ਕਿੰਨੀ ਆ?
ਡਿਮਾਂਡ ਇਹਦੀ 7,45,000 ਰੁਪਈਆ ਤੇ 7 ਲੱਖ ਰੁਪਏ ਦਾ ਟਰੈਕਟਰ ਆਪਾਂ 24 ਮਾਡਲ ਦੇ ਦਾਂਗੇ 48 ਸਪੀਡਾਂ ਵਾਲਾ।
ਠੀਕ ਹੈ, 48 ਸਪੀਡਾਂ ਦਾ ਟਰੈਕਟਰ ਲੈ ਜਾਓ ਮਿੱਤਰੋ 7 ਲੱਖ ਦਾ। ਤੇ ਇਹਦੇ ਵਿੱਚੋਂ ਮਾਨਤਾਨ ਵੀ, ਜੇ ਸਪੀਡਾਂ 48 ਆ, ਮਾਨਤਾਨ ਵੀ 45,000 ਹੋ ਗਿਆ ਇਹਦੇ ਚੋਂ। ਸ਼ੇਅਰ ਕਰ ਦਿਓ ਦੱਬ ਕੇ ਵੀਡੀਓ। ਤੇ ਨਾਲ ਆ ਗਿਆ ਜੀ ਜੌਂਡੀਅਰ 5310।
ਇਹ ਵੀ ਬਿਨਾਂ CRD ਆ, 22 ਮਾਡਲ ਆ, 55 HP ਵਾਲਾ, 54 10 ਦੇ ਹਿੱਸੇ ਵਾਲਾ।
ਠੀਕ ਹੈ, ਤੇ ਇਹ ਹਿੱਸਾ ਜਿਵੇਂ ਕਹੀਏ ਮਿੱਤਰੋ ਗਲੋਬਲ ਵਾਲਾ ਹਿੱਸਾ ਵੀ ਕਹਿੰਦੇ ਆ ਇਹਨੂੰ, ਲੋਡਰ ਵਾਲਾ ਹਿੱਸਾ ਵੀ ਕਹਿੰਦੇ ਆ। ਤੇ ਇਕੱਲਾ ਹਿੱਸਾ ਹਿੱਸਾ ਏਜੰਸੀ ਚੋਂ ਜੇ ਟਰੈਕਟਰ ਦੇ ਲਵਾਉਣਾ ਹੋਵੇ, ਮੈਨੂੰ ਲੱਗਦਾ 80 ਤੋਂ 90,000 ਦਾ ਇਕੱਲਾ ਹਿੱਸੇ ਦੀ ਫਰਕ ਆ ਰੇਟ ਦਾ।
ਹਾਂ ਹਾਂ
ਤੇ ਅਗਲੇ ਟਾਇਰ ਤਾਂ ਜਮਾ ਨਵੇਂ ਲੱਗੇ ਵੇ ਆ।
ਹਾਂ, ਪਰਚੀਆਂ ਹਜੇ ਉੱਤੇ ਪਈਆਂ ਰਿਮਾਂ ਦੇ ਅਗਲੇ ਟਾਇਰਾਂ ਦੇ।
ਠੀਕ ਹੈ, ਟਾਇਰਾਂ ਦੀਆਂ ਪਰਚੀਆਂ ਤਾਂ ਪਈਆਂ ਰਿਮਾਂ ਤੇ, ਬਾਕੀ BKT ਦੇ ਲੱਗੇ ਪਏ ਆ ਟਾਇਰ ਵੀ ਪੂਰੇ ਟੌਪ ਵਾਲੀ ਕੰਪਨੀ ਦੇ ਆ ਤੇ ਚੌਕੜੇ BKT ਦਾ।
ਇਹ 1000 ਘੰਟਾ ਚੱਲਿਆ।
ਇਹ ਟਰੈਕਟਰ ਸਿਰਫ ਤੇ ਸਿਰਫ ਮਿੱਤਰੋ 1000 ਘੰਟਾ ਚੱਲਿਆ, PB 39 number ਦੇ ਵਿੱਚ ਆ,
ਰਾਜਪੁਰੇ ਦਾ ਨੰਬਰ ਆ, 55 HP ਆ, ਬਿਨਾਂ CRD ਆ, ਡਬਲ ਡਿਸਟ੍ਰੀਬਿਊਟਰ, ਚਾਰ ਸਪੀਡਾਂ ਵਾਲਾ, ਗੇਅਰ ਪ੍ਰੋ।
ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਗੇਅਰ ਪ੍ਰੋ 4 ਸਪੀਡ ਦੇ ਵਿੱਚ ਹੈਗਾ। ਟਾਇਰ ਤਾਂ ਯਾਰ ਜਿਵੇਂ ਕਿ 1000 ਘੰਟਾ ਨਾਲ ਦੇ ਟਾਇਰ ਆ ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਇਧਰਲੇ ਪਾਸੇ।
ਆ ਮਾਰਕਾ ਚੈੱਕ ਕਰਾ ਦੇ ਬਾਈ ਦਾ, ਉੱਤੇ ਆ ਹਜੇ ਟਾਇਰਾਂ।
ਆ ਪਿਆ ਬਾਈ ਦਾ ਮਾਰਕਾ, ਮਾਰਕਾ ਵੀ ਦਿਖਾ ਦੀ। ਤੇ ਟਾਇਰਾਂ ਦੇ ਤਾਂ ਜਿਵੇਂ ਕਹੀਏ ਯਾਰ ਝਾਕਣ ਦੀ ਲੋੜ ਹੀ ਨਹੀਂ, ਜੋ ਚੱਲੇ ਹੀ 1000 ਘੰਟਾ, ਸਾਰਾ ਓਰੀਜਨਲ ਪਿਆ ਟਰੈਕਟਰ।
ਹਜੇ
ਤੇ ਡਿਮਾਂਡ ਕਿੰਨੀ ਆ?
ਡਿਮਾਂਡ ਇਹਦੀ 7,95,000 ਆ, ਲੈਣ ਦੇਣ ਆਪਾਂ 7.5 ਦਾ ਦੇ ਦਾਂਗੇ।
ਹਾਂਜੀ, ਕਿੰਨੇ ਦਾ? 795 ਡਿਮਾਂਡ ਆ, ਲੈਣ ਦੇਣ 7.5 ਲੱਖ ਦਾ ਲੈ ਜਿਓ ਮਿੱਤਰੋ 5310।
ਜਿਵੇਂ ਕਰੀਏ ਦੋਨਾਂ ਚੋਂ 45 45,000 ਉੱਡ ਗਿਆ ਹਨਾ ਇਹਨਾਂ ਚੋਂ।
ਹਾਂ ਹਾਂ, ਦੋਨੇ ਨਵੇਂ ਟਰੈਕਟਰ ਹੀ ਆ।
90,000 ਰੁਪਇਆ ਤਾਂ ਆਹ ਦੋ ਟਰੈਕਟਰਾਂ 'ਚੋਂ ਹੀ ਚੱਕਤਾ ਬਾਈ ਜੋਬਨ ਨੇ। ਜੋਬਨ, ਮੈਨੂੰ ਐ ਦੱਸ, ਬੰਦੇ ਨੇ ਜਦੋਂ ਆਉਣਾ ਪਹੁੰਚੇ ਕਿੱਥੇ ਤੇਰੇ ਕੋਲ?
ਪਹੁੰਚੇ ਜੇ ਤਾਂ ਬਾਈ ਬਰਨਾਲੇ ਤੋਂ ਆਉਣਾ ਤਾਂ ਪੱਖੋਂ ਕੈਂਚੀਆਂ ਭਦੌੜ, ਬਰਨਾਲੇ ਤੋਂ 24 ਕਿਲੋਮੀਟਰ ਆ।
ਹਾਂਜੀ,
ਭਦੌੜ ਦੇ ਨਾਲ ਆਪਣਾ ਬੀਲੀ ਤਲਵੰਡੀ ਪਿੰਡ ਆ।
ਠੀਕ ਹੈ, ਭਦੌੜ ਦੇ ਬਿਲਕੁਲ ਨਾਲ ਆ ਜੀ ਪਿੰਡ ਬੀਲੀ ਤਲਵੰਡੀ।
ਹਾਂ, ਜੇ ਆਪਣਾ ਮੋਗੇ ਤੋਂ ਆਉਣਾ ਤਾਂ ਮੋਗਾ ਬਰਨਾਲਾ ਰੋਡ ਤੇ ਬਲਾਸਪੁਰ ਪੈਂਦਾ, ਬਲਾਸਪੁਰ ਤੋਂ 7 ਕਿਲੋਮੀਟਰ ਆ।
ਹਾਂਜੀ, ਬਿਲਾਸਪੁਰ ਤੋਂ 7 ਕਿਲੋਮੀਟਰ ਆ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਤੇਰਾ?
ਮੋਬਾਈਲ 84102 11000, ਦੂਜਾ ਨੰਬਰ ਹੈਗਾ 92576 11000।
ਤੇ ਨੰਬਰ ਆਪਾਂ ਦੋਨੇ ਲਾਤੇ ਮਿੱਤਰੋ ਸਕਰੀਨ ਦੇ ਉੱਤੇ, ਕੋਈ ਵੀ ਟਰੈਕਟਰ ਇਹਨਾਂ ਚੋਂ ਲੈਣਾ ਤਾਂ ਚੱਕ ਕੇ ਬਾਈ ਦਾ ਨੰਬਰ ਲਾ ਲਿਓ। ਆਪਾਂ ਪੁਰਾਣਾ ਕੱਟਿਆ ਜਾਊ, ਲੋਨ ਦੀ ਸੁਵਿਧਾ ਹੈਗੀ।
ਪੁਰਾਣਾ ਵੀ ਵਿੱਚ ਕੱਟਿਆ ਜਾਊ।
ਆਪਾਂ ਤੁਹਾਨੂੰ ਮਿੱਤਰੋ 8 ਟਰੈਕਟਰ ਦਿਖਾਤੇ ਤੇ ਦੱਬ ਕੇ ਹੁਣ ਵੀਡੀਓ ਸ਼ੇਅਰ ਤੁਸੀਂ ਕਰਨੀ ਹੈ। ਟਰੈਕਟਰ ਵੀ ਸਾਰੇ ਜਿਵੇਂ ਕਰੀਏ ਸਾਂਟ ਸਾਂਟ ਕੀ ਲੈ ਕੇ ਆਇਆ ਬਾਈ ਜਿਹੜੇ,
ਇੰਜਨ ਗੇਅਰ ਦੀ ਫੁੱਲ ਤਸੱਲੀ ਹੋਊ ਸਾਰਿਆਂ ਦੀ।
ਠੀਕ ਹੈ, ਕਾਗਜ਼ ਪੱਤਰ ਓਕੇ ਮਿਲਣਗੇ।
ਹਾਂ, ਗਾਰੰਟੀ ਹੋਊ। 2001 ਦਾ ਕੰਮ ਆ ਆਪਣਾ, ਕੋਈ ਐ ਨਹੀਂ ਵੀ ਨਵਾਂ ਕੰਮ ਆ।
ਠੀਕ ਹੈ, ਜਿਵੇਂ ਕਰੀਏ 24 25 ਸਾਲ ਹੋ ਗਏ, ਹੁਣ ਤਾਂ 25 ਵੀ ਲੰਘ ਗਿਆ, 25 ਸਾਲ ਹੋ ਗਏ ਟਰੈਕਟਰਾਂ ਦੀ ਲਾਈਨ ਦੇ ਵਿੱਚ ਬਾਈ ਨੂੰ ਕੰਮ ਕਰਦੇ ਨੂੰ।
ਹਾਂ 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 ਹਾਂ।
ਪੁਰਾਣਾ ਕੰਮ ਆ ਤੇ ਜ਼ਿੰਮੇਵਾਰੀ ਵਾਲਾ ਕੰਮ ਆ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇਣ ਲਈ ਬਾਈ ਜੋਬਨ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।